ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ ਜੀ। ਅੱਜ ਆਏ ਹੋਏ ਆ ਜੀ ਮੰਮਾ ਦੇ ਇੱਕ ਦੋਸਤ, ਮੰਮਾ ਦੀ ਸਹੇਲੀ, ਤੇ ਮੰਮੀ ਹੁਣੀ ਕਰੀ ਜਾਂਦੇ ਗੱਲਾਂ ਬਾਤਾਂ। ਚਲੋ ਆਪਾਂ ਦੇਖਦੇ ਹਾਂ ਜੀ। ਆ ਇੱਧਰਲੇ ਕਮਰੇ 'ਚ ਬੈਠੇ ਹੋਏ ਆ ਜੀ, ਤੁਸੀਂ ਦੇਖ ਸਕਦੇ ਹੋ। ਪੰਖਾ ਵੀ ਬੰਦ ਆ ਬਿਲਕੁਲ, ਗਰਮੀ 'ਚ ਲੱਤ ਪਾਤ ਹੋਏ ਪਏ ਤੇ ਗੱਲਾਂ ਮਾਰੋ ਮਾਰ।
ਤੇ ਇਦਾਂ ਆ ਭੈਣ, ਮੈਂ ਨਾ ਅੱਜ ਸਵੇਰੇ ਉੱਠ ਕੇ ਪਹਿਲਾਂ ਤਾਂ ਸਾਰੇ ਹੀ ਕੱਪੜੇ ਧੋਤੇ।
ਤੁਸੀਂ ਆਪਣੇ ਕੰਨਾਂ ਨਾਲ ਸੁਣ ਸਕਦੇ ਹੋ।
ਅਸੀਂ ਤਾਂ ਨਾ ਨੂੰਹ ਸੱਸ ਜਿਹੜੇ ਆ, ਅਸੀਂ ਤਾਂ ਆਪਣੇ ਕੱਪੜੇ ਧੋ ਲੈਂਦੇ ਆਪ। ਆਹ ਜਿਹੜੇ ਤਿੰਨ ਜਾਣੇ ਆ ਨਾ, ਇਹਨਾਂ ਦੇ ਕੱਪੜੇ ਨੀ ਮਾਨ। ਮੈਂ ਤਾਂ ਸਾਰੇ ਕੱਪੜੇ ਧੋਤੇ, ਚਾਦਰਾਂ ਵੀ ਲਾਹ ਲਈਆਂ, ਸਾਰੇ ਹੀ ਕੱਪੜੇ ਧੋਤੇ। ਜਿਉਂ ਮੈਂ ਕਹਿੰਦੀ, ਮੈਂ ਸਾਢੇ ਸੱਤ ਵਜੇ ਦੀ ਮਸ਼ੀਨ ਲਾਈ ਹੋਈ, ਮੈਂ ਸਾਢੇ ਨੌ ਵਜੇ, ਮੈਂ ਦੋ ਘੰਟੇ ਕੱਪੜੇ ਹੀ ਧੋਂਦੀ ਰਹੀ। ਪੁੱਛ ਨਾ ਕੁਛ। ਇਹ ਭੈਣ ਸੱਚ ਗੁਆਂਢੀਆਂ ਦਾ ਕੀ ਹਾਲ ਆ ਉਹਨਾਂ ਦਾ? ਉਹ ਜਿਹੜਾ ਮੁੰਡਾ ਆ, ਉਹਦਾ ਕੀ ਹਾਲ ਆ? ਇਹ ਹਾਏ ਸੱਚੀ, ਇਹ ਲੈ ਉਹਦਾ ਸਿਰ ਤਾਂ ਤੂੰ ਦੇਖ ਕਿੱਦਾਂ ਆ, ਜਿੱਦਾਂ ਨਵੀਂ ਨੀ ਤੌੜੀ ਅਲਮੋਨੀਅਮ ਦੀ ਤੌੜੀ ਹੁੰਦੀ ਆ ਤੇ ਉਹਦਾ ਥੋੜਾ ਜਿਹਾ ਸੇਕ ਉਹਨੂੰ ਲੱਗਾ ਹੁੰਦਾ ਆ, ਐਦਾਂ ਦਾ ਤਾਂ ਉਹਨੇ ਬੋਦਾ ਕੱਢਿਆ ਆ।
ਦੇਖੀ ਚਲੋ, ਚੁਗਲੀਆਂ ਚੱਲੀ ਜਾਂਦੀਆਂ ਮਾਰੋ ਮਾਰ।
ਇੱਥੋਂ ਸਾਰਾ ਹੀ ਚਿੱਟਾ ਤੇ ਉੱਤੇ ਮਾੜਾ ਜਿਹਾ ਇੰਨਾ ਕੁ ਕਾਲੇ ਜਿਹਾ, ਜਿੱਦਾਂ ਹੁਣੇ ਨਵੀਂ ਤੌੜੀ ਲਿਆ ਕੇ ਚੁੱਲ੍ਹੇ ਤੇ ਰੱਖੀ ਹੁੰਦੀ। ਅੱਛਾ, ਇਹ ਲੈ।
ਨਹੀਂ, ਪੰਖਾ ਪੁੰਖਾ ਚਲਾ ਲਓ, ਗਰਮੀ ਨਹੀਂ ਲੱਗਦੀ ਤੁਹਾਨੂੰ?
ਇਹ ਨਹੀਂ, ਤੂੰ ਉਹਨਾਂ ਨੇ ਪਤਾ ਵੀ ਗੱਲ ਕਰਨੀ ਹੁੰਦੀ, ਕੋਈ ਸੁਣ ਲਈ ਤਾਂ ਚੰਗੀ ਗੱਲ ਨਹੀਂ ਹੈਗੀ, ਤੈਨੂੰ ਨੀ ਪਤਾ ਹੈਗਾ।
ਲੈ ਲੈ,
ਇਹ ਫੇਰ ਹਨਾ ਏਦਾਂ ਦਾ, ਮੈਂ ਤਾਂ ਕਹਿੰਦੀ ਸੱਚੀ ਮੁੰਡਾ ਆ ਕਿਤੇ, ਇੰਨਾ ਉਹ ਬੋਲਦਾ, ਪੁੱਛ ਨਾ ਕੁਛ ਸੱਚੀ।
ਇੱਧਰ ਦੇਖੋ ਬੀਬੀਆਂ ਦੀਆਂ ਚੁਗਲੀਆਂ। ਪਤਾ ਨਹੀਂ ਵਿਚਾਰੇ ਕਿਹੜੇ ਨੂੰ ਘੇਰਿਆ ਹੋਇਆ।
ਮੈਂ ਵੀ ਬਹੁਤ ਬਹੁਤ ਚਿਰ ਮੈਂ ਗੱਲਾਂ ਉਹਨਾਂ ਸੁਣੀਆਂ, ਸੱਚੀ ਇੰਨਾ ਕਿਤੇ ਬੋਲਦਾ ਮੁੰਡਾ, ਇੰਨਾ ਬੋਲਦਾ ਤੇ ਪੁੱਛ ਨਾ, ਕੋਈ ਕੰਮ ਨਾ ਕੋਈ ਕਾਰ ਨਾ, ਸ਼ਕੀਨੀ ਉਹਦੀ ਮਾਨ ਨਹੀਂ ਹੈਗੀ ਕਿਤੇ, ਪੁੱਛ ਨਾ ਕਿਤੇ।
ਵਾਹਿਗੁਰੂ। ਆਹ ਦੇਖੋ ਹੁਣ ਜਦ ਮੈਂ ਇੱਧਰ video ਬਣਾਉਣਾ ਸੀ ਤੇ ਉੱਠ ਕੇ ਹੁਣ ਦੋਨੋਂ ਕਿਤੇ ਹੋਰ ਚਲ ਗਈਆਂ ਚੁਗਲੀਆਂ ਮਾਰਨ, ਪਰ ਕੈਮਰੇ ਦੀ ਨਿਗਾਹ ਤੋਂ ਬਚ ਨਹੀਂ ਸਕਦੀਆਂ। ਆਹ ਇੱਥੇ ਆਹ ਦੇਖੋ ਹੁਣ।
ਨੀ ਭੈਣ, ਇਹ ਸੱਚ ਉਹ ਜਿਹੜੀ ਉਹਨਾਂ ਦੀ ਕੁੜੀ ਆ, ਜਿਹੜਾ ਉਹਨਾਂ ਦਾ ਪਰੇ ਪਰਲਾ ਘਰ ਨਹੀਂ ਹੈਗਾ, ਤੇ ਉਹਨਾਂ ਦੀ ਕੁੜੀ ਦੇਖੀ? ਅੱਛਾ, ਇੰਨੇ ਇੰਨੇ ਕੱਪੜੇ ਪਾਉਂਦੀ ਆ। ਇਹ ਲੈ ਤਾਂ ਇਹ ਸੱਚੀ ਤੂੰ ਪੁੱਛਣਾ, ਹੁਣ ਤਾਂ ਆਵਾ ਹੀ ਉਤ ਗਿਆ। ਹੁਣ ਤਾਂ ਨਾ ਕੁੜੀਆਂ ਦਾ ਪਤਾ ਲੱਗਦਾ, ਨਾ ਵਹੁਟੀਆਂ ਦਾ ਪਤਾ ਲੱਗਦਾ। ਵਹੁਟੀਆਂ ਵੀ ਆਉਂਦੀਆਂ, ਉਹ ਵੀ ਬੁੱਧੇ ਐ ਘਮਾਉਂਦੀਆਂ ਫਿਰਦੇ, ਐ ਨਾ ਘਮਾਉਂਦੀਆਂ ਫਿਰਦੇ ਚੁੰਡੀਆਂ ਐ ਕਰਕੇ। ਇਹ ਹਾਏ ਸੱਚੀ, ਸਾਡਾ ਸਮਾਂ ਚੰਗਾ ਸੀ ਉੱਦਾਂ। ਹਾਏ ਉਦੋਂ ਕੀ ਹੁੰਦਾ ਸੀਗਾ, ਅੱਡ ਅੱਡ ਝੁੰਡ ਕੱਢ ਲੈਂਦੀਆਂ ਹੁੰਦੀਆਂ ਸੀਗੀਆਂ। ਪਰ ਸਾਡੇ ਵਾਲੀ ਫੇਰ ਵੀ ਸਮਾਂ ਠੀਕ ਆ ਗਿਆ ਸੀ। ਜਦੋਂ ਪਹਿਲਾਂ ਜਰਾ ਕੁ ਸਾਡੇ ਤੋਂ ਪਹਿਲਾਂ ਸਮਾਂ ਸੀ ਨਾ, ਐਡੇ ਐਡੇ ਝੁੰਡ ਕੱਢ ਲੈਂਦੀਆਂ ਹੁੰਦੀਆਂ ਸੀਗੀਆਂ। ਪਹਿਲਾਂ ਪਹਿਲਾਂ ਤਾਂ ਮੈਂ ਮੇਰਾ ਵੀ ਝੁੰਡ ਕਢਾਇਆ, ਫਿਰ ਜਿੱਦਾਂ ਫੇਰ ਮੇਰੀ ਸੱਸ ਨੇ ਤਾਂ ਕਹਿ ਤਾ ਵੀ ਚੱਕਦੇ ਆ ਨਾ, ਫਿਰ ਨਹੀਂ, ਉਦੋਂ ਤੋਂ ਬਦਲਦੇ ਬਦਲਦੇ ਅੱਜ ਕੱਲ੍ਹ ਤਾਂ ਨਾ ਨੂੰਹ ਦਾ ਧੀ ਪਤਾ ਲੱਗਦਾ ਤਾਂ ਨਾ ਧੀ ਦਾ ਪਤਾ ਲੱਗਦਾ। ਅੱਛਾ, ਇਹ ਲੈ ਤਾਂ ਆਹਾਂ।
ਨਹੀਂ, ਪੰਖਾ ਪੁੰਖਾ ਚਲਾ ਲਓ ਮੰਮੀ, ਕੋਈ ਬੇਹੋਸ਼ ਹੀ ਨਾ ਹੋ ਜਾਓ ਗੱਲਾਂ ਕਰਦਿਆਂ ਕਰਦੇ।
ਇਹ ਤੂੰ ਜਾ ਜਾ ਕੇ ਸਾਡੇ ਦੋ ਕੱਪ ਚਾਹ ਦੇ ਬਣਾ ਲਿਆ, ਦੀਦੀ ਇੰਨਾ ਚਿਰ ਦੀ ਆਈ ਹੋਈ ਆ, ਤੇ ਅਸੀਂ ਦੋ ਮਿੰਟ ਗੱਲਾਂ ਕਰ ਲਈ, ਅਸੀਂ ਉਧਰਲੇ ਕਮਰੇ 'ਚ ਜਾਂਦੀਆਂ ਆ।
ਹੈਂ, ਦੋ ਮਿੰਟ।
ਹਾਂ, ਕਮਰੇ 'ਚ ਜਾਂਦੀਆਂ ਹੁਣ।
ਆਹ ਦੇਖਿਓ ਇਹਨਾਂ ਦੇ ਦੋ ਮਿੰਟ ਹੁਣ ਹੁਣ ਤੁਸੀਂ ਇਹਨਾਂ ਦਾ ਦੋ ਮਿੰਟ। ਚਾਹ ਵੀ ਜਿਹੜੀ ਬਣ ਕੇ ਤਿਆਰ ਹੋ ਗਈ ਹੈ, ਪਰ ਬੀਬੀਆਂ ਦੀਆਂ ਗੱਲਾਂ, ਬੀਬੀਆਂ ਦੀਆਂ ਚੁਗਲੀਆਂ ਹਲੇ ਤੱਕ ਨਹੀਂ ਮੁੱਕੀਆਂ। ਹਨੇਰੀ ਆਵੇ, ਤੂਫਾਨ ਆਵੇ, ਗਰਮੀ ਹੋਵੇ, ਠੰਡ ਹੋਵੇ, ਇਹ ਚੁਗਲੀਆਂ ਮਾਰਨਾ ਨਹੀਂ ਹਟਦੀਆਂ ਬਈ। ਵੀਹ ਕੁ ਮਿੰਟ ਬਾਅਦ ਮੈਂ ਚਾਹ ਲੈ ਕੇ ਚੱਲੀ ਹਾਂ ਤੇ ਹੱਲੇ ਵੀ ਗੱਲਾਂ ਹੀ ਮਾਰਦੀਆਂ।
ਮੰਮੀ ਜੀ, ਆ ਲਓ ਚਾਹ। ਸਤਿ ਸ਼੍ਰੀ ਅਕਾਲ ਆਂਟੀ ਜੀ, ਚਾਹ ਪੀ ਲਓ ਜੀ।
ਆ ਲਓ ਭੈਣ ਜੀ, ਚੱਕੋ ਚੱਕੋ ਤੁਸੀਂ ਵੀ। ਆ ਮੈਂ ਵੀ ਚੱਕਦੀ ਹਾਂ, ਕੋਈ ਗੱਲ ਨਹੀਂ, ਪੀਓ ਤੁਸੀਂ। ਹਾਂ, ਸੱਚੀ ਗੱਲ ਆ। ਲੈ ਇਹ ਵੀ ਮੂੰਹ ਤੇ ਖੜੀ ਆ ਮੇਰੇ, ਮੈਂ ਕਿਹੜਾ ਇਹਦੀ ਕੋਈ ਚੋਰੀ ਚੁਗਲੀ ਕਰਦੀ ਆ? ਇਹ ਕਿਹੜਾ ਘੱਟ ਆ, ਇਹ ਵੀ ਪੈਂਟਾਂ ਤਾਂ ਕਮੀਜ਼ਾਂ ਜਿਹੀਆਂ ਟੋਪ ਟੂਪ ਪਾਉਂਦੀ ਆ, ਪਰ ਉੱਦਾਂ ਹਨਾ ਮੈਨੂੰ ਸੋਹਣੀ ਲੱਗਦੀ ਆ। ਮੈਂ ਕਹਿੰਦੀ ਕੋਈ ਗੱਲ ਨਹੀਂ, ਪਾ ਲਿਆ ਕਰ। ਅੱਜ ਕੱਲ੍ਹ ਸਮਾਂ ਹੁਣ ਇਦਾਂ ਦਾ ਹੀ ਆ ਹਨਾ, ਕਹਿੰਦੇ ਹੁੰਦੇ ਆ ਵੀ ਨੂੰਹਾਂ ਨੂੰ ਵੀ ਧੀਆਂ ਵਾਂਗੂ ਰੱਖਣਾ ਪੈਂਦਾ, ਕਰੀਏ ਕੀ ਫੇਰ ਨਾ, ਨਹੀਂ ਤਾਂ ਉਹਦਾ ਘੜੀ ਨਹੀਂ ਲੰਘਦੀ ਹੈਗੀ। ਚੱਲ ਕੋਈ ਨਾ, ਮੈਂ ਤਾਂ ਕਹਿੰਦੀ ਹੁੰਦੀ ਪਾ ਲਿਆ ਕਰ, ਕੋਈ ਗੱਲ ਨਹੀਂ। ਇਹ ਭੈਣ ਛੱਡ ਪਰੇ, ਆਪਾਂ ਕੀ ਲੈਣਾ ਕਿਸੇ ਦੀਆਂ ਗੱਲਾਂ ਕਰਕੇ, ਹੈਂ ਐਵੇਂ ਕਿਸੇ ਦਾ ਭਾਰ ਚੱਕੀ ਜਾਣਾ, ਕਿਸੇ ਦੇ ਮੈਲ ਧੋਈ ਜਾਣੀ ਆ। ਪੀ ਚਾਹ ਤੇ ਮੈਂ ਵੀ ਚਾਹ ਪੀ ਕੇ ਮੈਂ ਸੂਟ ਦੇਣਾ ਆ ਕਿਸੇ ਦਾ, ਤਾਂ ਬਹੁਤ ਜ਼ਰੂਰੀ, ਉਹਨਾਂ ਨੇ ਜਾਣਾ ਯਾਤਰਾ ਤੇ, ਤੇ ਫਿਰ ਮੈਂ ਵੀ ਸੂਟ ਸੀ ਲਵਾਂ ਤੇ ਆਪਾਂ ਫਿਰ ਗੱਲਬਾਤ ਹਨਾ ਫਿਰ ਕਿਸੇ ਦਿਨ ਗੱਲਾਂ ਕਰਾਂਗੇ ਹੁਣ। ਤੇ ਹੁਣ ਮੈਂ ਉਹਦਾ ਸੂਟ ਸੀ ਲਵਾਂ, ਅੱਗੇ ਦੁਪਹਿਰਾ ਹੋ ਗਿਆ ਹੈ। ਚੰਗਾ, ਚਾਹ ਘੁੱਟ ਕੇ ਪੀ ਲੈਣੀ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ। ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਆ? ਜੇ ਚੰਗੀ ਲੱਗੀ ਹੋਵੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਨਾਲੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਜੀ ਵੀ ਕਿਹੜਾ ਕਿਹੜਾ ਕਹਿੰਦਾ ਹੈ ਗੱਲਾਂ ਕਰਕੇ ਵੀ ਆਪਾਂ ਕੀ ਲੈਣਾ ਕਿਸੇ ਤੋਂ ਗੱਲ, ਕਿਸੇ ਦੀਆਂ ਗੱਲਾਂ ਕਰਕੇ ਐਵੇਂ ਮੈਲ ਧੋਈ ਜਾਣੀ ਆ। ਪਰ ਅਸੀਂ ਜਨਾਨੀਆਂ ਇੱਦਾਂ ਹੀ ਕਰਦੀਆਂ ਆ, ਅਸੀਂ ਕਿੰਨੀਆਂ ਹੀ ਲੋਕਾਂ ਦੀਆਂ ਗੱਲਾਂ ਕਰ ਲੈਣੀਆਂ, ਗੱਲਾਂ ਕਰੀ ਜਾਂਦੀਆਂ ਕਰੀ ਜਾਂਦੀਆਂ, ਬਾਅਦ ਵਿੱਚ ਭਾਵੇਂ ਦੋ ਘੰਟੇ ਅਸੀਂ ਗੱਲਾਂ ਕਰਦੀਆਂ ਰਹੀਏ ਨਾ, ਤਿੰਨ ਘੰਟੇ ਵੀ ਗੱਲਾਂ ਕਰਦੀਆਂ ਰਹੀਏ, ਸਾਡੇ ਲਈ ਉਹ ਵੀ ਘੱਟ ਆ। ਨਾ ਸਾਨੂੰ ਧੁੱਪ ਲੱਗਦੀ ਆ ਫਿਰ, ਨਾ ਸਾਨੂੰ ਗਰਮੀ ਲੱਗਦੀ ਆ, ਤੇ ਸਾਨੂੰ ਫਿਰ ਕੁਛ ਨਹੀਂ ਹੁੰਦਾ ਜਦੋਂ ਅਸੀਂ ਗੱਲਾਂ ਕਰੀਦੀਆਂ ਆ।
ਹੂੰ ਹੂੰ
ਤੇ ਸਾਰੀਆਂ ਗੱਲਾਂ ਗੁੱਲਾਂ ਕਰਕੇ ਨਾ ਬਾਅਦ 'ਚ ਅਸੀਂ ਇਹੀ ਕਹਿ ਦਈਦਾ, ਇਹ ਛੱਡ ਭੈਣ, ਅਸੀਂ ਕੀ ਕਰਨੇ ਆ ਕਿਸੇ ਦੀਆਂ ਗੱਲਾਂ ਕਰਕੇ ਐਵੇਂ ਭਾਰ ਚੱਕੀ ਜਾਣਾ ਕਿਸੇ ਦਾ। ਤੇ ਅਸੀਂ ਤਾਂ ਜਨਾਨੀਆਂ ਜਾਣੀ ਕਿ ਅਸੀਂ ਤਾਂ ਇੱਦਾਂ ਹੀ ਕਰਦੀਆਂ ਆ। ਤੇ ਕੌਣ ਇੱਦਾਂ, ਕਿਹੜਾ ਕਿਹੜਾ ਇੱਦਾਂ ਗੱਲ ਕਰਦਾ ਆ, ਤੁਸੀਂ ਵੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ। ਤੇ ਪਰ ਸਾਨੂੰ ਕਿਸੇ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਆਪਾਂ ਕਿਸੇ ਦੀ ਚੁਗਲੀ ਕਰਦੇ ਹਾਂ, ਆਪਾਂ ਉਹਨਾਂ ਦਾ ਭਾਰ ਆਪਣੇ ਸਿਰ ਚੁੱਕਦੇ ਹਾਂ, ਇਹ ਆਪਣੇ ਲਈ ਜਿਹੜੀ ਗੱਲ ਆ ਚੰਗੀ ਨਹੀਂ ਹੈਗੀ। ਪਰ ਜ਼ਿਆਦਾ ਲੇਡੀਜ਼ ਇੱਦਾਂ ਹੀ ਕਰਦੀਆਂ ਆ। ਕਦੇ ਕਦੇ ਤਾਂ ਅਸੀਂ ਵੀ ਕਰ ਲਈਦਾ। ਅਸੀਂ ਇੱਕ ਦਿਨ ਬਾਹਰ ਇਹ ਗੱਲਾਂ ਕਰਦੀਆਂ ਸੀ, ਗੱਲਾਂ ਗੁੱਲਾਂ ਕਰਕੇ ਨਾ ਬਾਅਦ ਚ ਕਹਿੰਦੀਆਂ, ਬਾਅਦ ਛੱਡ ਪਰੇ ਦੀਦੀ, ਆਪਾਂ ਕੀ ਕਰਨੀ ਆ ਗੱਲ ਕਰਕੇ ਕਿਸੇ ਦੀ, ਹਨਾ। ਤੇ ਜਾਣੀ ਕਿ ਫਿਰ ਮੈਨੂੰ ਆਇਆ ਵੀ ਕਿਉਂ ਨਾ ਆਪਾਂ ਇਸ ਤੇ ਵੀਡੀਓ ਬਣਾਈ ਜਾਵੇ, ਤੇ ਫਿਰ ਮੈਂ ਅੱਜ ਤਾਂ ਹੀ ਵੀਡੀਓ ਬਣਾਈ ਆ ਵੀ ਅਸੀਂ ਇਸ ਤਰ੍ਹਾਂ ਹੀ ਕਰਦੀਆਂ ਸਾਰੀਆਂ ਜਾਣੀਆਂ।
ਪਰ
ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ
ਵੀਡੀਓ ਸਿਰਫ ਤੁਹਾਨੂੰ ਸਮਝਾਉਣ ਲਈ ਸੀ, ਇਹਨੂੰ ਸੀਰੀਅਸ ਨਾ ਲਿਓ।
ਸੀਰੀਅਸ ਨਾ ਲਿਓ। ਨਾ ਮੈਂ ਕਿਸੇ ਦੇ ਲਈ ਖਾਸ ਕਰਕੇ ਬਣਾਉਂਦੀ ਆ।
ਹਾਂਜੀ।
ਮੈਂ ਜਿਹੜੀ ਵੀ ਕਿਹੜੀ ਵੀਡੀਓ ਹੁੰਦੀ ਆ, ਮੈਨੂੰ ਉਹਦੇ ਵਿੱਚ ਕਿਸੇ ਨੂੰ ਦੁੱਖ ਦੇਣ ਦਾ ਕੋਈ ਵੀ ਮੇਰਾ ਮਕਸਦ ਨਹੀਂ ਹੁੰਦਾ ਹੈਗਾ। ਤੇ ਬਸ ਜੀ ਆਪਾਂ ਅੱਜ ਲਈ ਇੰਨਾ ਹੀ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।